ਯਾਰ ਘਰ ਦੀਆਂ ਹੁਣ ਬਾਹਰ ਦੀਆਂ ਹੁਣ ਵੀਰੇ, ਅਸੀਂ ਤਾਂ ਤੇਤੋਂ ਲੈਣ ਲੱਗ ਰਹੇ ਆਂਗੇ, ਚੋਰੀ ਦੀਆਂ ਨਾ ਹੋਣ ਬਸ।
ਵਾਹ।
ਚੋਰ
ਕਿਉਂ ਸਰਪੰਚਾ, ਗਲਤ ਮੁੱਲ ਨਹੀਂ ਲਾਉਂਦੇ, ਮੰਗਣ ਨੂੰ ਤੇਰੀ ਚੀਜ਼ ਆ ਬਈ, ਜਿੰਨੇ ਮਰਜ਼ੀ ਮੰਗ।
ਹਾਂ ਆ ਨੇੜੇ
ਵੀਰੇ ਰੁਪਈਆ ਤੈਨੂੰ 40,000 ਦੇ ਦਿੰਦੇ ਆ ਦੋਨਾਂ ਦਾ।
ਚੀਜ਼ਾਂ ਵੀ ਦੇਖ ਚਰਨੇ।
ਨਾ ਬੱਕਰੀਆਂ ਚੰਗੀਆਂ ਬਹੁਤ ਨੇ ਬੱਕਰੀਆਂ ਤਾਂ ਪੂਰੀਆਂ ਚੰਗੀਆਂ ਨੇ।
ਚੀਜ਼ਾਂ ਕਰਕੇ ਹੀ ਪੈਸੇ ਲਾਏ ਨੇ ਬਈ। ਕਿਉਂ ਜੀ, ਐ ਤਾਂ ਜੇ 15-16 ਹਜ਼ਾਰ ਨੂੰ ਜਿੰਨੀਆਂ ਮਰਜ਼ੀ ਲੈ ਲਈਏ।
ਕੀ ਮੁੱਲ ਆ ਬਾਈ? ਮੁੱਲ ਆਈ ਨਾ 80,000।
ਇਹ ਦੇਖਿਆ ਸੀ ਬਾਈ ਤੋਂ ਆਪਾਂ ਨੇ ਬੱਕਰੀਆਂ ਵੀਰੇ ਦੋਨੇ ਹੀ ਇਹ। ਹੁਣ ਦੇਖਦੇ ਆ ਵੀ ਸੌਦਾ ਬਣਦਾ ਜਾਂ ਨਹੀਂ ਬਣਦਾ ਵੱਡੇ ਵੀਰ।
ਕਿਆ ਕਹਿੰਦਾ, ਕਿਹੜੇ ਮੁੰਡੇ ਦੀਆਂ ਨੇ ਇਹ?
ਇਹਦੀਆਂ ਨੇ ਜੀ ਆਹ ਬਾਈ ਦੀਆਂ।
ਕਿਉਂ ਬਾਈ, ਕੀ ਕਹਿਣਾ? ਲੈ ਲੈਣੀ ਬੱਕਰੀਆਂ ਵਧੀਆ ਨੇ, ਆਪਣੇ ਘਰ ਦੀਆਂ ਬੱਕਰੀਆਂ ਨੇ। ਕਰਦੀਆਂ ਨੇ? ਹਾਂ। ਮੁੱਲ? ਮੁੱਲ ਬਈ 80,000 ਰੁਪਇਆ।
ਜਾਇਜ਼ ਜਾਇਜ਼ ਗੱਲ ਕਰ ਵੱਡੇ ਵੀਰ ਜੀ, ਤਾਂ ਵੇਚਣੀਆਂ ਨੇ।
ਜਾਇ ਜਾਇ ਤੇਰੇ ਕਰਕੇ ਹੀ ਆ, ਜਾਇ ਜਾਇ।
ਕਿਉਂ ਜੀ ਸਰਪੰਚ ਸਾਹਿਬ? ਵੀ ਗਾਹਾਂ ਆਪਾਂ ਵੀ ਗਾਹਾਂ ਵੇਚਣੀਆਂ ਨੇ, ਆਪਾਂ ਕਿਹੜਾ ਵੀਰੇ ਘਰੇ ਰੱਖਣੀਆਂ ਨੇਗੀਆਂ। ਜਾਇਜ਼ ਹੀ ਗੱਲ ਕਰ ਵੀਰੇ, 80,000 ਵਾਲੀਆਂ ਤਾਂ ਨਹੀਂ ਹੈਗੀਆਂ। ਕਿਉਂ ਸਰਪੰਚ ਸਾਹਿਬ?
ਕੋਈ ਨਹੀਂ, ਤੂੰ ਦੱਸ ਦੇ।
ਅਸੀਂ ਕੀ ਦੱਸਣਾ ਵੀਰੇ, ਰੁਪਈਆ ਤੈਨੂੰ 40,000 ਦੇ ਦਿੰਦੇ ਆ ਦੋਨਾਂ ਦਾ।
40,000।
ਕਿਉਂ ਸਰਪੰਚਾ, ਗਲਤ ਮੁੱਲ ਨਹੀਂ ਲਾਉਂਦੇ, ਮੰਗਣ ਨੂੰ ਤੇਰੀ ਚੀਜ਼ ਆ ਬਈ, ਜਿੰਨੇ ਮਰਜ਼ੀ ਮੰਗ।
ਹਾਂ ਆ ਨੇੜੇ ਜੇ ਤਾਂ ਸਾਈ ਦਈਏ ਫਿਰ।
ਹਾਂ ਲੈ ਫੜ ਸਰਪੰਚਾ ਮਕਾਜ।
ਬਹੁਤ ਫਰਕ ਆ 40,000 ਦਾ ਤਾਂ।
ਹੋਰ ਦੱਸ ਦੇ ਤੂੰ।
ਇਹਦਾ ਅੱਧ ਵੀ ਨਹੀਂ, ਅੱਧ ਦੀ ਖੜ ਗਿਆ।
ਹੈਂ, ਚੱਲ 45 ਦੇ ਦਨੇ ਆ।
ਨਹੀਂ,
ਨਹੀਂ ਸਰਪੰਚਾ, ਗਾਂ ਵੇਚਾਂਗੇ ਕਿੱਥੇ, ਗਾਂ ਵੇਚਣੀਆਂ ਵੀ ਨੇ ਵੱਡੇ ਵੀਰ, ਆਪਾਂ ਕਿਹੜਾ ਇਹ ਘਰੇ ਰੱਖਣੀਆਂ ਨੇ, ਆਪਾਂ ਵੀ ਤੇਰੇ ਵਰਗੇ ਨੂੰ ਹੀ ਦੇਣੀਆਂ ਨੇਗੀਆਂ।
ਚੀਜ਼ਾਂ ਵੀ ਦੇਖ ਚਰਨੇ।
ਨਾ ਬੱਕਰੀਆਂ ਚੰਗੀਆਂ ਬਹੁਤ ਨੇ ਬੱਕਰੀਆਂ ਤਾਂ ਪੂਰੀਆਂ ਚੰਗੀਆਂ ਨੇ।
ਚੀਜ਼ਾਂ ਕਰਕੇ ਹੀ ਪੈਸੇ ਲਾਏ ਨੇ ਬਈ। ਕਿਉਂ ਜੀ, ਐ ਤਾਂ ਜੇ 15-16 ਹਜ਼ਾਰ ਨੂੰ ਜਿੰਨੀਆਂ ਮਰਜ਼ੀ ਲੈ ਲਈਏ।
ਹੋਰ ਦੱਸ, ਛੱਡ ਵੱਢ ਕੇ ਦੱਸ।
ਵੱਡੀਆਂ ਬੱਕਰੀਆਂ ਵੀ ਦੇਣੀਆਂ ਸੀ ਬਾਈ ਤੇਰੇ ਵਰਗੇ ਵੀਰ ਨੂੰ। ਹਾਂ ਜੀ।
ਕੋਈ ਕਮੀ ਵੀ ਦੱਸ ਬੱਕਰੀਆਂ 'ਚ।
ਬਾਈ ਕਮੀ ਨਹੀਂ ਤਾਂ ਕਮੀ ਦਾ ਯਾਰ।
ਚੱਲ ਕਮੀ ਤਾਂ ਹੈ ਨਹੀਂ, ਕਮੀ ਕਰਕੇ ਫੜੀਆਂ ਨੇ, ਜੇ ਕਮੀ ਨਹੀਂ ਹੈਗੀ।
ਹਾਂ ਜੇ ਕਮੀ ਹੁੰਦੀ ਵੀਰੇ ਫਿਰ ਫੜਦੇ ਹੀ ਨਹੀਂ ਸੀਗੇ। ਨਮੇੜ ਸਰਪੰਚਾ, ਜਾਇਜ਼ ਜਾਇਜ਼ ਨਮੇੜ, ਆਪਾਂ ਵੀ ਗਾਂ ਵੇਚਣੀਆਂ ਨੇ ਯਾਰ। ਕਿਉਂ ਜੀ?
ਲੈ 46 ਦੀਆਂ।
ਨਾ 46,000, ਕਿੰਨੇ ਯਾਰ ਜੀ?
ਹਾਂ, 46,000 ਜੀ। ਹੋਰ ਦੱਸ।
5,000 ਘੱਟ ਦੇ ਦੇ।
75 ਦੀਆਂ।
ਹਾਂ,
75 ਦੀਆਂ ਲੈ ਕੇ ਵੀਰੇ ਕਿੱਥੇ ਵੇਚਾਂਗੇ ਯਾਰ, ਵੇਚਣੀਆਂ ਵੀ ਨੇ ਸਰਪੰਚਾ ਗਾਹਾਂ। ਕਿਉਂ ਜੀ?
ਲੈ 46.5 ਦੀਆਂ।
ਮੈਨੂੰ ਹੀ ਬਸ ਹੋਰ ਘੱਟ ਦੇ ਦੇ। 46.5। ਇਹ ਘਰੇ ਆਪਣੀਆਂ ਘਰ ਦੀਆਂ ਬੱਕਰੀਆਂ ਨੇ, ਆਪਾਂ ਲੈ ਲੂ ਕੇ ਨਹੀਂ ਉਹ ਕਰੀਆਂ ਹੈਗੀਆਂ।
ਫਿਰ ਹੋਰ ਦੱਸ ਦੇ। 47,000 ਦੀਆਂ।
ਯਾਰ ਘਰ ਦੀਆਂ ਹੁਣ ਬਾਹਰ ਦੀਆਂ ਹੁਣ ਵੀਰੇ, ਅਸੀਂ ਤਾਂ ਤੇਤੋਂ ਲੈਣ ਲੱਗ ਰਹੇ ਆਂਗੇ, ਚੋਰੀ ਦੀਆਂ ਨਾ ਹੋਣ ਬਸ।
ਵਾਹ।
ਚੋਰੀ
ਕਿਉਂ ਜੀ?
ਤੈਨੂੰ ਪਤਾ ਹੀ ਆ ਆਪਣੇ ਘਰੇ
ਲੈ 48 ਦੀਆਂ ਫੜ।
ਹਾਂ
ਲੈ ਫੜ, ਇੱਕੋ ਗੱਲ ਕਹਿ ਦਾਂ।
ਕਹੇ ਜਿਹਾ ਮਾਲਾ, ਤੈਨੂੰ ਪਤਾ ਹੀ ਆ, ਹੁਣ ਆਉਂਦਾ ਜਾਂਦਾ ਹੀ ਰਹਿਣਾ।
ਜੈ ਜੀ ਆ, ਗਾਹਾਂ ਸਰਪੰਚਾ ਵੇਚਣੀਆਂ ਨੇ।
ਲੈ ਪੂਰੇ 50 ਦੀਆਂ ਹੋਊ। ਲੈ ਫੜ, ਉਹ ਫੜ।
ਨਹੀਂ, ਉਹ ਨਹੀਂ ਨਹੀਂ,
ਹੈਂ, ਹੋਰ ਹੋਰ ਬਾਈ ਮੈਂ ਤਾਂ ਪੱਕੇ ਜੀ ਲਾਤੇ।
ਦੇਖ ਲਾ ਸਰਪੰਚਾ, ਗਾਂ ਵੇਚਣੀਆਂ ਨੇ ਆਪਾਂ ਵੀ, ਗਾਂ ਆਪਾਂ ਕਿਹੜਾ ਘਰੇ ਰੱਖਣੀਆਂ ਨੇ ਇਹ।
ਹੋਰ ਤੂੰ ਦੱਸ ਦੇ ਤੇ।
ਕਿਉਂ ਜੀ?
ਹੈਂ ਜੀ,
ਗੱਬਣਾ ਨੇ ਵੀਰੇ,
ਗੱਬਣ ਨੇ, ਸੂਣ ਨੂੰ ਤਿਆਰ ਨੇ
ਇਹ
ਬੱਕਰੀਆਂ
ਬਈ।
ਤਾਂ ਤਿਆਰ ਹੀ ਹੈ ਜੀ।
ਤਿਆਰ ਹੀ ਨੇ ਵੀਰੇ ਸੂਣ ਨੂੰ, ਬੱਕਰੀਆਂ ਤਾਂ ਠੀਕ ਨੇਗੀਆਂ।
ਦੰਦ ਪੱਟ ਕੇ ਦੇਖ, ਨਵੇਂ ਦੰਦਾਂ 'ਚ ਬੱਕਰੀਆਂ ਨੇਗੀਆਂ।
ਕਿਉਂ ਜੀ?
ਹੋਰ ਤਾਂ ਹੁਣ
ਉਹ ਤਾਂ ਮੈਨੂੰ ਲੱਗਦਾ 6 'ਚ ਹੈਗੀ।
ਦੱਸ ਫਿਰ 50,000।
ਨਹੀਂ, 20-20 ਦਿਨ ਕੱਢਦੀਆਂ ਨੇ ਵੀਰੇ।
50 ਦਾ ਘੱਟ ਆ ਗਈ, 2000 ਚੱਲ ਹੋਰ ਘੱਟ ਦੇ ਦੀ।
ਉਹ ਬਾਈ ਤੂੰ ਪੱਕੀ ਗੱਲ ਕਰ, ਜਿੰਨੇ ਦੀਆਂ ਦੇਣੀਆਂ ਨੇ, ਘੜੀ ਘੜੀ ਦਾ ਕੀ ਫਾਇਦਾ ਯਾਰ।
ਹੋਰ ਦੱਸ ਦੇ, ਇੱਕੋ ਹੀ ਗੱਲ ਜੀ ਦੱਸ ਦੇ।
ਕਿਉਂ ਜੀ? ਲੈਣ ਦੇਣ ਵਾਲੀ ਗੱਲ ਨਿਬੇੜ ਵੱਡੇ ਵੀਰ।
ਜਮਾਂ ਹੀ ਪੱਕਾ।
ਹਾਂ
ਤੇਰੇ ਕਰਕੇ ਚਰਨੇ 70,000 ਦੀਆਂ ਬੱਕਰੀਆਂ ਪਾ ਲਾ।
ਫੇਰ ਵੀ ਨਹੀਂ ਬਾਈ ਲੈਣ ਤੇ ਆ
ਬਾਕੀ ਤੈਨੂੰ ਵੀ ਪਤਾ ਆ ਹੁਣ
ਲੈ 55,000
ਫਾਇਦਾ ਕੀ ਹੈ।
ਚੀਜ਼ਾਂ ਨਹੀਂ ਆ, ਚੀਜ਼ਾਂ ਕਰਕੇ ਮੁੱਲ ਲੱਗਦਾ ਚਰਨੇ।
ਦੀਆਂ ਯਾਰ, ਲੈ ਫੜ 55,000। ਅਸੀਂ ਵੀ ਲੈ ਕੱਚੇ ਜੀ ਨਹੀਂ ਲਾਏ, ਇੱਕ ਵਾਰੀ ਜੀ 5000 ਪਾਤਾ, 1000 ਨਹੀਂ ਪਾਇਆ।
ਹੈਂ,
ਆਪਾਂ ਵੀ 10,000 ਸਿੱਧੇ ਹੀ ਘੱਟ ਗਏ ਫਿਰ।
ਹੋਰ ਚਰਨੇ ਤਾਹਾਂ ਨੂੰ ਦੱਸ ਹੁਣ ਹੋਰ।
ਤੇਰੇ ਕਰਕੇ ਹੀ ਆ ਇਹ 70,000।
ਗਾਹਾਂ ਆਪਾਂ ਵੀ ਵੇਚਣੀਆਂ ਨੇ, ਆਪਾਂ ਕਿਹੜਾ ਇਹ ਘਰੇ ਰੱਖਣੀਆਂ ਨੇ ਯਾਰ।
ਵਜਨ ਝੱਲਦੀਆਂ ਨੇ ਬੱਕਰੀਆਂ।
ਕਿਉਂ ਜੀ? ਵਜਨ ਨੂੰ ਤਾਂ ਕਿਹੜਾ ਇਹ,
ਲਾ ਚੱਲ 1000 ਹੋਰ ਪਾ ਲਾ ਨਾ, ਚਰਨੇ ਨੂੰ ਵੀ ਨਹੀਂ ਪੁੱਛਿਆ।
ਨਹੀਂ, ਹਜ਼ਾਰ ਹਜ਼ਾਰ ਨਾਲ
ਹੈਂ
ਯਾਰ ਇਹ ਆਪਣੇ ਘਰ ਦੀਆਂ ਬੱਕਰੀਆਂ ਤਰਸੇਮ ਆ। ਬਾਕੀ ਐ ਮੰਨ ਲਾ ਜਮਾਂ ਹੀ ਨਵੇਂ ਦੰਦਾਂ 'ਚ ਬੱਕਰੀਆਂ ਸੂਣ ਨੂੰ ਤਿਆਰ ਨੇ।
ਉਹ ਸਾਰਿਆਂ ਦੀਆਂ ਹੀ ਘਰ ਦੀਆਂ ਹੁੰਦੀਆਂ ਨੇ ਬਾਈ, ਤੇਰੀਆਂ ਕਿਹੜਾ ਇਕੱਲੇ ਦੀਆਂ ਘਰ ਦੀਆਂ ਨੇ, ਲੋਕ ਕਿਹੜਾ ਹੁਣ ਚੋਰੀਆਂ ਲਿਆਉਂਦੇ ਨੇ ਕੱਢ ਕੇ।
10-10 ਦਿਨ ਲੈਣਗੀਆਂ, ਵੱਧ ਨਹੀਂ ਲੈਂਦੀਆਂ ਬੱਕਰੀਆਂ, ਸੂਣ ਨੂੰ ਤਿਆਰ ਹੀ ਨੇਗੀਆਂ।
ਠੀਕ ਆ ਨਾ ਗੱਲ? ਤੈਨੂੰ ਮੁੱਲ ਵੀ ਲਾਉਣ ਲੱਗ ਰਿਹਾ ਭਰਾਵਾ।
ਵਧੀਆ ਬੱਕਰੀਆਂ ਦੀਆਂ ਉਹ ਨੇਗੀਆਂ। ਨਹੀਂ ਆਪਾਂ ਇੰਨਾ ਨਹੀਂ ਅੜਦੇ ਹੈਗੇ, ਆਪਾਂ ਕਰ ਲੈਣੇ ਸੌਦਾ ਅੱਗੇ ਵੀ।
ਉਹ ਜੈ ਜਾ ਪੁੱਛ ਯਾਰ ਉਹਨੂੰ ਸਾਈਡ ਤੇ ਕਰਕੇ ਕੀ ਕਹਿੰਦਾ ਆ, ਜਾ ਪੁੱਛ ਕੇ ਆ। ਕਾਹਨੂੰ ਐਵੇਂ ਕਿੱਚ ਕਿੱਚ ਕਰਨੀ ਹੈ ਜੇ ਤਾਂ ਲੈਣੀ ਹੀ ਨਹੀਂ। ਬਾਹਲਾ ਚੀਪੜ ਲੱਗਦਾ ਬਾਈ ਸੌਦਾ, ਮੈਨੂੰ ਲੱਗਦਾ ਮੁਸ਼ਕਲ ਹੀ ਸਿਰੇ ਚੜੂਗਾ ਜਿਹੜੇ ਹਾਲਾਤ ਨੇ ਉਹਦੇ।
ਹਾਂ ਜੀ,
ਹੈ
ਮਾਂ ਸੌਦੇ ਜੇ ਤੇ ਖੜਾ ਜੀ। ਬਾ ਆ ਗਿਆ ਜੀ, ਮੈਂ ਮਾੜਾ ਜਿਹਾ ਇੱਕ ਸੌਦਾ ਕਰਾ ਦਾਂ। ਇਹ ਤਾਂ ਬਾਈ 65,000 ਦੀਆਂ ਕਹਿੰਦੇ ਨੇ, ਕਹਿੰਦੇ ਛੱਡ ਵੱਢ ਕੇ।
ਸਰਪੰਚਾ, ਜੇ ਬੱਕਰੀਆਂ ਦੇਣੀਆਂ ਨੇ ਜਾਂ ਦੋ ਘੱਟ 60,000 ਦੀਆਂ ਦੇ ਯਾਰ।
ਲੈ ਉਰੇ ਆ
ਨਹੀਂ
ਕਿਉਂ ਜੀ?
ਛੋਟਿਆ ਨੰਨੂ, ਓ ਨੰਨੂ, ਲੈ ਪੂਰੇ 60,000 ਦੀਆਂ ਦੇ।
ਕੀ ਉੱਥੇ ਯਾਰ ਗਾਹ ਆਪਾਂ ਵੀ ਵੇਚਣੀਆਂ ਨੇ ਬਾ, ਇਦੂ ਅੱਗੇ ਨਹੀਂ ਫਿਰ ਯਾਰ, ਇਦੂ ਅੱਗੇ ਆਪਾਂ ਕਿੱਥੇ
ਬਾ ਹੁਣ ਤੂੰ ਛੱਡ।
ਨਹੀਂ ਚਰਨੇ, ਤੈਨੂੰ ਜਮੀ ਲਾਸਟ ਇਹ ਦੱਸਤੀ ਹੁਣ ਇੱਕ।
ਵੇਚਾਂਗੇ ਇਹਨਾਂ ਨੂੰ? ਉਹ ਲਾਸਟ ਨਹੀਂ ਯਾਰ, ਗਾਹਾਂ ਵੇਚਣੀਆਂ ਵੀ
ਲੈ ਪੂਰੇ 60,000 ਦੀਆਂ ਦੇ।
ਨਹੀਂ ਨਹੀਂ ਨਹੀਂ, ਉਹ ਨਹੀਂ ਬਾਈ, ਜਮੀ ਹੁਣ ਲਾਸਟ ਇਹ ਕਹਿ ਤੈਨੂੰ।
ਨੇ ਬਾਈ, ਗਲਤ ਮੁੱਲ ਨਹੀਂ ਹੈਗਾ ਬੱਕਰੀਆਂ ਦਾ। ਕਿਉਂ ਜੀ? ਯਾਰ ਗਲਤ ਮੁੱਲ ਨਹੀਂ ਹੈਗਾ ਵੀਰੇ।
ਉਹ ਨਹੀਂ ਵੀਰੇ, ਚੀਜ਼ਾਂ ਵੀ ਦੇਖ,
ਕਿਉਂ ਜੀ? ਦੋ ਘੱਟ 60,000 ਤੈਨੂੰ ਕਹਿਤਾ ਯਾਰ।
ਉਹ ਚੱਲ ਪੂਰੇ ਦੀਆਂ ਹੀ 60 ਦੀਆਂ ਹੋਣ ਦੇ ਯਾਰ।
ਤੋਹਫੀ ਨੇ, ਬੂਟੇ ਲਾਉਣਗੀਆਂ ਤੇਰੇ ਘਰੇ ਜਾ ਕੇ।
ਚੱਲ ਜਾ ਤੈਨੇ ਕਹਿਤੀ, ਚੱਲ ਕੋਈ ਗੱਲ ਨਹੀਂ ਭਰਾਵਾ, ਬੂਟੇ ਦਾ ਕੀ ਪਤਾ ਕਿੱਥੇ ਲਾਵੇਂ।
ਤੂੰ ਵੀ ਇੱਕ ਘਰੇ ਰੱਖਣੀਆਂ ਨੇ, ਤਾਂ ਕਰਕੇ ਆਪਾਂ ਉਹ ਕਰ ਰਹੇ ਹਾਂਗੇ।
ਕਿਉਂ ਜੀ? ਫੇਰ
ਉਹ ਲੈ ਫੜ 60 ਦੀਆਂ।
ਉਹ ਨਹੀਂ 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 ਨਹੀਂ,
ਹੈਂ ਹੋ ਗਈਆਂ, ਹੋ ਗਈਆਂ 60 ਦੀਆਂ।
ਜੈ ਜਾ ਹੁਣ ਤਾਂ ਹੱਕ ਜਿਆ ਸਰਪੰਚ, ਆਪਾਂ ਵੀ ਇਦੋਂ ਅੱਗੇ ਵੇਚਾਂਗੇ।
ਠੀਕ ਆ, ਠੀਕ ਆ। ਵਾਹ,
ਕਿਉਂ ਜੀ?
ਹੋ ਗਈਆਂ ਜੀ ਪੂਰੇ 60,000 ਦੀਆਂ।
ਕਿੰਨੇ ਸੂਏ ਦੀਆਂ ਨੇ ਬੱਕਰੀਆਂ ਬਈ ਇਹ?
ਇਹ ਬਾਈ ਤੀਜੇ ਸੂਈ ਨਹੀਂ ਆ।
ਸੂਣਾ?
ਹਾਂ, ਸੂਣਾ ਐਤਕੀ।
ਤੀਜਾ ਸੂਆ।
ਹਾਂ।
ਠੀਕ ਹੈ।
ਨਾ ਨਾ, ਉਹ ਤਾਂ ਸਿੱਗੀ ਆ ਮੈਨੂੰ ਲੱਗਦਾ ਇਹ, ਦੇਖੀ।
ਦੰਦਾਂ ਦੀਆਂ ਨਵੀਆਂ ਨੇ ਵੀਰੇ।
ਕੱਦ ਕਾਠ ਕਿੰਨਾ ਕੁ ਹੋਊਗਾ ਇਹਨਾਂ ਦਾ?
ਇਹਦਾ 6 ਦੰਦ ਹੀ ਆ ਵੀਰੇ ਹਜੇ।
ਕੱਦ ਕਾਠ ਕਿੰਨਾ ਕੁ ਹੋਊ ਬਾਈ? ਭਾਰੀ ਤਾਂ ਹੈਗੀਆਂ ਨੇ। ਚਲ
36 37 ਹੋਊਗਾ ਵੀਰੇ ਕੱਦ ਵੀ, ਦੇਖ ਸਕਦੇ ਹੋ।
30 37 ਦਾ।
ਹਾਂ, ਆਹ ਵੇਖੋ ਜੀ।
ਚੰਗੀਆਂ ਨੇ ਬਾਈ, ਚੰਗੀਆਂ, ਪੂਰੀਆਂ ਚੰਗੀਆਂ ਪੱਠਾਂ ਨੇ, ਘਰ ਖੜਾਉਣ ਵਾਲੀਆਂ ਨੇ।
ਚੱਲ ਘਰੇ ਫਿਰਦੀਆਂ ਰਹਿਣਗੀਆਂ ਯਾਰ, ਤਾਂ ਵੀ ਕੋਈ ਦਿੱਕਤ ਨਹੀਂ। ਕਿਉਂ ਜੀ, ਸੂ ਪੈਣਗੀਆਂ ਵੀਰੇ, ਦੁੱਧ ਵਾਲੀਆਂ ਨੇ ਵੀਰੇ, ਚੰਗੀਆਂ ਨੇ ਬੱਕਰੀਆਂ।
ਠੀਕ ਹੈ। ਵਾਲੀਆਂ ਹੈਗੀਆਂ ਨੇ।
ਹਾਂ, ਅਮਰੀਕਨ ਵਾਲੀਆਂ ਨੇ ਬਾਈ, ਚੱਡੇ ਚੁੱਡੇ ਵਧੀਆ ਨੇ ਵੀਰੇ, ਦੇਖ ਸਕਦੇ ਹੋ।
ਠੀਕ ਹੈ। ਚਲੋ ਜੀ, ਇਹਨਾਂ ਦੀ ਤਾਂ ਨਿਬੜੀ ਕਹਾਣੀ।
ਹਾਂ,
ਇਹ ਸਰਪੰਚ ਸਾਹਿਬ ਨੂੰ ਦਿਓ ਮਾੜਾ ਜਿਹਾ ਮਾਈਕ ਬਾਈ ਲਾ ਕੇ ਇਹਨਾਂ ਨੂੰ। ਸਰਪੰਚ ਸਾਹਿਬ, ਦੱਸੋ ਮੰਡੀ ਆਪਣੀ ਹੁਣ ਕਿਹੜੇ ਦਿਨਾਂ 'ਚ ਲੱਗਦੀ ਆ?
ਮੰਡੀ ਆ ਜੀ, ਹਰ ਐਤਵਾਰ ਆ ਜੀ ਮੰਡੀ ਹੁਣ ਤਾਂ।
ਹੁਣ ਕੋਈ ਦਿੱਕਤ ਤਾਂ ਨਹੀਂ?
ਨਾ, ਕੋਈ ਦਿੱਕਤ ਨਹੀਂ ਜੀ, ਹਰ ਐਤਵਾਰ ਆ ਜੀ।
ਵੀ ਹਰ ਐਤਵਾਰ ਹੀ ਕਰਤਾ। ਲੋਕੇਸ਼ਨ ਬੋਲ ਦਿਓ ਨਾਲੇ।
ਲੋਕੇਸ਼ਨ ਨਾਭੇ ਤੋਂ ਭਾਦਸੋਂ ਰੋਡ ਜੀ, ਨਾਭੇ ਤੋਂ 10 ਕਿਲੋਮੀਟਰ ਮੇਰਾ ਪਿੰਡ ਸਹੌਲੀ ਆ ਜੀ।
ਹੂੰ
ਮੇਰਾ ਨੰਬਰ ਆ 99148 ਜੀ 51400।
ਹੂੰ ਹੂੰ
ਮੰਨ ਲਓ ਦੁਬਾਰੇ ਵੀ ਦੱਸਦਾ, 99148 ਜੀ 51400 ਮੇਰਾ ਨੰਬਰ। ਨਾਭੇ ਤੋਂ ਭਾਦਸੋਂ ਰੋਡ ਆ ਜੀ, ਨਾਭੇ ਤੋਂ 10 ਕਿਲੋਮੀਟਰ ਆ, ਰੋਡ ਦੇ ਉੱਪਰ ਆ ਜੀ ਮੰਡੀ।
ਠੀਕ ਹੈ ਜੀ।
ਜਮਾ ਸਹੌਲੀ ਅੱਡੇ ਦੇ ਨਾਲ ਹੀ ਆ ਜੀ। ਬੱਸ ਦੀ ਵੀ ਸਹੂਲਤ ਆ, ਕਿਸੇ ਵੀਰ ਨੇ ਟ੍ਰੇਨ 'ਤੇ ਆਉਣਾ ਜੀ, ਮੰਨ ਲਓ ਨਾਭੇ ਸਟੇਸ਼ਨ 'ਤੇ ਉਤਰ ਕੇ ਨਾਲ ਹੀ ਬੱਸ ਸਟੈਂਡ ਆ ਜੀ।
ਹੂੰ ਠੀਕ ਹੈ ਜੀ, ਦਿੱਕਤ ਨਹੀਂ।
ਹਾਂ, ਕਿਸੇ ਬਾਹਰਲੇ ਵਪਾਰੀ ਨੇ ਆਉਣਾ ਜੀ, ਟ੍ਰੇਨ ਦੀ ਵੀ ਸਹੂਲਤ ਆ ਜੀ ਪੂਰੀ।
ਸਹੀ ਹੈ। ਚਰਨੇ ਬਾਈ, ਹਰ ਵਾਰੀ ਆਉਣੇ ਮੰਡੀ ਤੇ?
ਹਰ ਵਾਰੀ ਆਉਂਦੇ ਆ ਵੀਰੇ।
ਕਿੰਨੇ ਨਗ ਵੇਚੇ ਖਰੀਦ ਲਿਆ ਅੱਜ?
ਅੱਜ ਵੀਰੇ 8 ਕੁ ਨਗ ਵੇਗੇ ਬਾਈ ਆਪਣੇ, ਖਰੀਦ ਵੀ ਲਏ ਵੀਰੇ, 4-5 ਬੱਕਰੀਆਂ ਖਰੀਦ ਲਈਆਂ, ਦੋ ਆ ਹੁਣ ਲਈਆਂ ਨੇ ਬਾਈ ਤੋਂ।
ਖਰੀਦ ਚਾਰ ਪੰਜ। ਠੀਕ ਹੈ ਜੀ।
ਹਾਂ ਜੀ ਹਾਂ,
ਲਓ ਬਾਈ, ਵੱਧ ਤੋਂ ਵੱਧ ਪਹੁੰਚਿਆ ਕਰੋ। ਧੰਨਵਾਦ। ਠੀਕ ਹੈ ਬਾਈ ਜੀ।
ਓਕੇ ਓਕੇ।
ਠੀਕ ਆ ਜੀ, ਧੰਨਵਾਦ।